ਧੰਨ guru ਅਰਜਨ ਸਾਹਿਬ ਮਹਾਰਾਜ ਜੀ ਦਾ ਆਨੰਦ ਕਾਰਜ ਜ਼ਿਲ੍ਹਾ ਜਲੰਧਰ ਪਿੰਡ ਮਾਓ ਵਿੱਚ ਹੋਇਆ ਮਾਤਾ ਗੰਗਾ ਜੀ ਦੇ ਨਾਲ। guru ਰਾਮਦਾਸ ਮਹਾਰਾਜ ਦੇ ਤਿੰਨ ਪੁੱਤਰ ਸਨ, ਬਾਬਾ ਪ੍ਰਿਥੀ ਚੰਦ ਜੀ, ਉਸ ਤੋਂ ਛੋਟੇ ਮਹਾਂਦੇਵ ਤੇ ਉਸ ਤੋਂ ਛੋਟੇ ਸ੍ਰੀ ਅਰਜਨ ਦੇਵ ਜੀ।
ਵਾਹਿਗੁਰੂ।
ਜਿਹੜਾ ਪ੍ਰਿਥੀ ਚੰਦ ਸੀ ਉਹ ਵੱਡਾ ਸੀ, ਉਹਦੇ ਘਰਵਾਲੀ ਦਾ ਨਾਂ ਸੀ ਬੀਬੀ ਕਰਮੋ, ਜਿਹਦਾ ਇੱਕ ਪੁੱਤਰ ਸੀ ਜਿਹਦਾ ਇਤਿਹਾਸ 'ਚ ਨਾਮ ਆਇਆ ਮਿਹਰਬਾਨ।
ਹਾਂ।
guru ਅਰਜਨ ਸਾਹਿਬ ਜੀ ਦੀ ਸ਼ਾਦੀ ਹੋਇਆਂ ਨੂੰ 15 ਵਰ੍ਹੇ ਬੀਤ ਚੁੱਕੇ ਆ।
ਵਾਹਿਗੁਰੂ।
ਘਰ ਵਿੱਚ ਕੋਈ ਸੰਤਾਨ ਨਹੀਂ। ਇੱਕ ਦਿਨ ਮਾਤਾ ਗੰਗਾ ਜੀ ਨੇ ਕੀਮਤੀ ਦੁਸ਼ਾਲੇ, ਕੀਮਤੀ ਰੁਮਾਲੇ, ਜਦੋਂ ਚਮਾਸੇ ਦੇ ਦਿਨ ਨਿਕਲਦੇ ਹਨ ਤੇ ਭੈਣਾਂ ਬੀਬੀਆਂ ਟਰੰਕਾਂ ਚੋਂ, ਸੰਦੂਖਾਂ ਵਿੱਚੋਂ ਫਿਰ ਬਿਸਤਰੇ ਕੱਢ ਕੇ ਬਾਹਰ ਉਹਨਾਂ ਦਾ ਸਲਾਬਾ ਖਤਮ ਕਰਦੀਆਂ।
ਹਾਂ।
ਸੁੱਕਣੇ ਪਾਏ ਸਨ ਕੀਮਤੀ ਦੁਸ਼ਾਲੇ। ਇਹਨਾਂ ਝਿਲਮਿਲ ਕਰਦਿਆਂ ਦੁਸ਼ਾਲਿਆਂ ਉੱਤੇ ਨਜ਼ਰ ਇਹਦੀ ਜਠਾਣੀ ਕਰਮੋਂ ਦੀ ਪਈ। ਮਨ ਲਲਚਾ ਗਿਆ, ਜੇ ਕਿਤੇ ਇਹਨਾਂ ਚੀਜ਼ਾਂ ਦੀ ਮਾਲਕ ਮੈਂ ਹੁੰਦੀ ਤੇ ਕਿੱਡਾ ਚੰਗਾ ਹੁੰਦਾ।
ਆਹਾ।
ਇੱਕ ਮੈਲੀ ਜਿਹੀ ਚਾਦਰ ਲੈ ਕੇ ਟੁੱਟੀ ਜਿਹੀ ਮੰਜੀ ਤੇ ਪੈ ਗਈ ਆ। ਜਦੋਂ ਪ੍ਰਿਥੀ ਚੰਦ ਨੇ ਉਹਦਾ ਹਾਲ ਵੇਖਿਆ, ਉਹਨੇ ਆਖਿਆ, ਗੰਗਾ, ਤੇਰੇ ਚਿਹਰੇ ਤੇ ਨਿਰਾਸ਼ਤਾ ਕਿਉਂ? ਉਹਨੇ ਆਖਿਆ, ਤੂੰ ਆਪਣੇ ਜੇ ਕਿਤੇ ਬਾਪ ਦਾ ਕਹਿਣਾ ਮੰਨ ਲੈਨੋ ਤੇ ਜਿਹੜੀਆਂ ਚੀਜ਼ਾਂ ਮੇਰੀ ਦਰਾਣੀ ਗੰਗਾ ਸੰਭਾਲੀ ਬੈਠੀ ਆ, ਇਹਨਾਂ ਚੀਜ਼ਾਂ ਦੀ ਮਾਲਕ ਮੈਂ ਹੋਣਾ ਸੀ। ਉਹਨੇ ਆਖਿਆ, ਕਰਮੋ, ਤੂੰ ਕਮਲੀ ਆ, ਜਿਹੜੀਆਂ ਇਹ ਗੰਗਾ ਚੀਜ਼ਾਂ ਸੰਭਾਲ ਸੰਭਾਲ ਕੇ ਰੱਖ ਰਹੀ ਆ ਨਾ, ਇਹ ਆਪਣੇ ਤੇ ਮਿਹਰਬਾਨ ਹੋ ਗਈਆਂ। ਇਹ ਗੰਗਾ ਨੇ ਜੱਗ ਤੋਂ ਔਂਤਰਿਆਂ ਜਾਣਾ, ਇਹਦੇ ਘਰ ਵਿੱਚ ਕੋਈ ਪੁੱਤਰ ਨਹੀਂ ਹੋਣਾ।
ਵਾਹਿਗੁਰੂ।
ਜਦੋਂ ਇਹ ਬੋਲੀ ਮਾਰੀ ਗੰਗਾ ਮਾਤਾ ਗੰਗਾ ਜੀ ਨੂੰ, ਮਾਤਾ ਗੰਗਾ ਜੀ ਦੇ ਚਿਹਰੇ ਤੇ ਨਿਰਾਸ਼ਤਾ ਜਦੋਂ guru ਅਰਜਨ ਸਾਹਿਬ ਨੇ ਵੇਖੀ ਤੇ ਪੁੱਛਿਆ, ਗੰਗਾ, ਤੇਰੇ ਚਿਹਰੇ ਤੇ ਨਿਰਾਸ਼ਤਾ ਕਿਉਂ? ਗੋਲੀ ਨੇ ਫਟਾਫਟ ਦੱਸਿਆ, ਮਹਾਰਾਜ, ਮੈਂ ਦੱਸਦੀ ਹਾਂ, ਤੁਹਾਡੇ ਭਰਾ ਤੁਹਾਡੀ ਭਰਜਾਈ ਨੇ ਮਿਹਣਾ ਮਾਰਿਆ ਵੀ ਗੰਗਾ ਦੇ ਘਰ ਕੋਈ ਪੁੱਤਰ ਨਹੀਂ ਹੋਣਾ, ਇਹ ਜੱਗ ਤੋਂ ਔਂਤਰੀ ਜਾਣਾ। ਜਿਹੜੀਆਂ ਚੀਜ਼ਾਂ ਇਹ ਸੰਭਾਲ ਕੇ ਰੱਖ ਲਈ ਆਪਣੀਆਂ ਮਿਹਰਬਾਨ ਜੋਗੀਆਂ ਹੀ ਆ, ਤੇ ਜਿਹੜਾ ਛੇਵਾਂ guru ਗੱਦੀ ਤੇ ਬਹਿਣਾ, ਉਹ ਵੀ ਸਾਡਾ ਪੁੱਤਰ ਮਿਹਰਬਾਨ ਹੀ ਬਹਿਣਾ। guru ਅਰਜਨ ਸਾਹਿਬ ਕਹਿਣ ਲੱਗੇ, ਗੰਗਾ, ਲੋਕਾਂ ਦਿਆਂ ਲਾਹਮਿਆਂ ਤਾਅਨਿਆਂ ਤੋਂ ਆਪਣੇ ਜੀਵਨ ਨੂੰ ਉੱਚਾ ਰੱਖੀਦਾ ਹੁੰਦਾ ਤੇ ਰੱਬ ਦੀ ਰਜ਼ਾ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰੀਦਾ। ਰੱਬ ਕੀ ਰਜਾਏ ਮੰਨੇ ਸਿਰ ਉੱਪਰ, ਕਰਤਾ ਮੰਨੇ ਆਪ ਗਵਾਏ।
ਮੰਨੇ ਸਿਰ ਉੱਪਰ। ਆਪ ਗਵਾਏ।
ਮਹਾਰਾਜ, ਤੁਹਾਡਾ ਹੁਕਮ ਸਿਰ ਮੱਥੇ ਤੇ, ਪਰ ਇੱਕ ਪੁੱਤਰ ਦੀ ਦਾਤ ਬਖਸ਼ ਕਰੋ। ਮਹਾਰਾਜ ਕਹਿਣ ਲੱਗੇ, ਫਿਰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ, ਕਿਸੇ guru ਕੇ ਸਿੱਖ ਦੀ ਸੇਵਾ ਕਰੋ, ਤੁਹਾਨੂੰ ਪੁੱਤਰ ਮਿਲ ਜਾਏਗਾ।
ਵਾਹ ਵਾਹ।
ਭਾਵੇਂ ਆਪ ਸਾਰੀਆਂ ਦਾਤਾਂ ਦੇ ਦੇਣ ਦੇ ਮਾਲਕ ਸਨ, ਪਰ ਉਹਨਾਂ ਮਾਣ ਆਪਣੇ ਸੇਵਕ ਨੂੰ ਦੇਣਾ ਸੀ। ਜਾਓ, guru ਨਾਨਕ ਸਾਹਿਬ ਦੇ ਪੁਰਾਣੇ ਸਿੱਖ ਬਾਬਾ ਬੁੱਢਾ ਸਾਹਿਬ ਦੇ ਕੋਲ ਜਾਓ। ਜਦੋਂ ਉਹ ਅਰਦਾਸ ਕਰਨਗੇ, ਉਹਨਾਂ ਦੀ ਕੀਤੀ ਹੋਈ ਅਰਦਾਸ ਪੂਰੀ ਹੋਏਗੀ।
ਇਤਿਹਾਸ ਆਪ ਸੁਣਦੇ ਰਹਿੰਦੇ ਜੇ। ਮਾਤਾ ਗੰਗਾ ਜੀ ਰੱਥਾਂ ਉੱਤੇ ਬਹਿ ਕੇ ਕਈ ਪ੍ਰਕਾਰ ਦੇ ਭੋਜਨ ਲੈ ਕੇ ਜਦੋਂ ਬੀੜ ਸਾਹਿਬ ਵਿੱਚ ਗਏ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਅਗਾੜੀ ਉਹ ਭੋਜਨ ਖੋਲ੍ਹੇ। ਬਾਬਾ ਜੀ ਨੇ ਆਖਿਆ, ਮਾਤਾ ਜੀ, ਇਹ ਭੋਜਨ ਸਾਡੇ ਛਕਣ ਵਾਲੇ ਨਹੀਂ ਗੇ।
ਵਾਹਿਗੁਰੂ।
ਅਸੀਂ ਤੇ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰਨ ਵਾਲੇ ਹਾਂ।
ਆਹੋ।
ਜਦੋਂ ਪੁੱਤਰ ਦੀ ਮੰਗ ਕੀਤੀ ਤੇ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਜੇ ਇਹਨਾਂ ਦਾਤਾਂ ਦੇ ਮਾਲਕ ਅਸੀਂ ਹੁੰਦੇ ਤੇ ਇੱਥੇ ਘਾਹ ਹੀ ਖੋਦਦੇ। ਇਹਨਾਂ ਦਾਤਾਂ ਦੇ ਮਾਲਕ ਤੇ guru ਅਰਜਨ ਸਾਹਿਬ ਆਪ ਆ। ਵਰ ਨਹੀਂ ਮਿਲਿਆ, ਵਾਪਸ ਆ ਗਿਆ। guru ਅਰਜਨ ਸਾਹਿਬ ਜੀ ਨੂੰ ਪਤਾ ਲੱਗਾ ਵੀ ਗੰਗਾ ਬੜੇ ਟੌਰ ਕੱਢ ਕੇ ਗੋਲੀਆਂ ਦੇ ਨਾਲ ਗਈ ਸੀ ਤੇ ਵਰ ਨਹੀਂ ਮਿਲਿਆ। guru ਅਰਜਨ ਸਾਹਿਬ ਕਹਿਣ ਲੱਗੇ, ਗੰਗਾ ਜੀ, ਜਦੋਂ ਸਾਧਾਂ ਮਹਾਂਪੁਰਸ਼ਾਂ ਦੇ ਡੇਰਿਆਂ ਤੇ ਜਾਈਦਾ ਨਾ, ਉਦੋਂ ਨਿਮਾਣੇ ਬਣ ਕੇ ਜਾਈਦਾ, ਨਿਮਰਤਾ ਧਾਰ ਕੇ ਜਾਈਦੀ ਆ। ਜੇ ਪੁੱਤਰ ਦੀ ਮਨ ਦੇ ਅੰਦਰ ਲਾਲਸਾ ਤੇ ਫਿਰ ਨਿਮਰਤਾ ਧਾਰ ਕੇ ਜਾਓ ਤੇ ਆਪ ਚੱਕੀ ਉੱਤੇ ਆਟਾ ਪੀਸੋ, ਲੰਗਰ ਆਪ ਤਿਆਰ ਕਰੋ, ਦਹੀਂ, ਲੱਸੀ, ਮੱਖਣ।
ਆਹਾ।
ਜਦੋਂ ਇਹ ਪ੍ਰਸ਼ਾਦਾ ਲੈ ਕੇ ਜਾਓਗੇ, ਬਾਬਾ ਜੀ ਜ਼ਰੂਰ ਪ੍ਰਸੰਨ ਹੋਣਗੇ। ਮਾਤਾ ਗੰਗਾ ਜੀ ਉਸੇ ਤਰ੍ਹਾਂ ਬੜੀ ਨਿਮਰਤਾ ਦੇ ਨਾਲ ਆਪ ਚੱਕੀ ਉੱਤੇ ਆਟਾ ਪੀਸਿਆ, ਆਪ ਦੁੱਧ ਰਿੜਕੇ, ਲੱਸੀ, ਮੱਖਣ, ਦਹੀਂ, ਗੰਢਾ, ਅਚਾਰ। ਜਦੋਂ ਖਾਣਾ ਲੈ ਕੇ ਬੀੜ ਵਿੱਚ ਗਏ ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ, ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਾਤਾ ਜੀ, ਅੱਜ ਭੁੱਖ ਬੜੀ ਲੱਗੀ ਆ, ਜੇ ਮਾਵਾਂ ਨਾ ਪੁੱਤਾਂ ਦਾ ਖਿਆਲ ਕਰਨ ਤੇ ਫਿਰ ਕੌਣ ਕਰੇ?
ਆਹਾ। ਵਾਹਿਗੁਰੂ।
ਛੇਤੀ ਪ੍ਰਸਾਦਾ ਖੋਲ੍ਹੋ। ਮਾਤਾ ਜੀ ਨੇ ਉਹ ਪ੍ਰਸ਼ਾਦੇ ਖੋਲ੍ਹੇ ਆ, ਬਾਬਾ ਬੁੱਢਾ ਸਾਹਿਬ ਜੀ ਦੇ ਹੱਥ ਤੇ ਰੱਖੇ ਆ। ਇੱਕ ਜਦੋਂ ਗੰਢਾ ਰੱਖਿਆ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਮੁੱਕੀ ਮਾਰੀ ਗੰਢੇ ਉੱਤੇ, ਉਹਦੇ ਵਿੱਚੋਂ ਛੋਟਾ ਗੰਢਾ ਭੁੜਕ ਕੇ ਬਾਹਰ ਨਿਕਲ ਗਿਆ।
ਆਹਾ।
ਬਾਬਾ ਬੁੱਢਾ ਸਾਹਿਬ ਜੀ ਨੇ ਵਰ ਦਿੱਤਾ, ਮਾਤਾ ਜੀ, ਤੁਹਾਡੇ ਘਰ ਵਿੱਚ ਉਹ ਮਹਾਂਬਲੀ ਪੁੱਤਰ ਪੈਦਾ ਹੋਏਗਾ, ਜਿਹੜਾ ਦੁਸ਼ਟਾਂ ਦੀਆਂ ਸਿਰੀਆਂ ਜਿਸ ਤਰ੍ਹਾਂ ਅਸੀਂ ਗੰਢਾ ਭੰਨਿਆ ਨਾ, ਇਸ ਤਰ੍ਹਾਂ ਭੰਨਿਆ ਕਰੇਗਾ।
ਆਹਾ।
ਇੱਕ ਇੱਕ ਬੁਰਕੀ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਕਿੰਨੇ ਕਿੰਨੇ ਵਰ ਮਾਤਾ ਗੰਗਾ ਜੀ ਨੂੰ ਦੇ ਰਹੇ ਆ। ਬਾਬਾ ਬੁੱਢਾ ਸਾਹਿਬ ਜੀ ਅੱਜ ਦਿਆਂ ਬਾਬਿਆਂ ਵਾਂਗੂ ਉੱਥੇ ਪਾਣੀ ਦੀਆਂ ਬੋਤਲਾਂ ਲੈ ਕੇ ਨਹੀਂ ਸੀ ਬੈਠੇ।
ਆਹਾ।
ਲਾਚੀਆਂ ਕਰ ਕਰ ਨਹੀਂ ਸੀ ਦਿੰਦੇ, ਸੁਆਹ ਦੀਆਂ ਪੁੜੀਆਂ ਬੰਨ੍ਹ ਬੰਨ੍ਹ ਕੇ ਨਹੀਂ ਸੀ ਦਿੰਦੇ। ਬਾਬਾ ਬੁੱਢਾ ਸਾਹਿਬ ਜੀ ਘਾਹ ਖੋਦ ਕੇ ਰੰਬੇ ਦੇ ਨਾਲ ਮੱਝਾਂ ਗਾਵਾਂ ਨੂੰ ਪਾ ਕੇ, ਉਹਨਾਂ ਦਾ ਦੁੱਧ ਚੋ ਕੇ ਗਾਗਰਾਂ ਵਿੱਚ ਪਾ ਕੇ guru ਰਾਮਦਾਸ ਜੀ ਦੇ ਲੰਗਰ 'ਚ ਪਹੁੰਚਾਇਆ ਕਰਦੇ ਸੀ।
ਵਾਹ।
ਅੱਜ ਵੀ ਪੰਜਾਬ ਦੇ ਬਹੁਤ ਸਾਰੇ ਦੋਧੀ ਗਾਗਰਾਂ ਵਿੱਚ ਦੁੱਧ ਲੈ ਕੇ ਜਾਂਦੇ ਆ।
ਵਾਹਿਗੁਰੂ।
ਤੋ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤੇ, ਮਾਤਾ ਜੀ, ਤੁਹਾਡੇ ਘਰ ਵਿੱਚ ਉਹ ਮਹਾਂਬਲੀ ਪੁੱਤਰ ਪੈਦਾ ਹੋਏਗਾ ਜਿਹਦਾ ਬਲ ਮਾਪਿਆ ਤੋਲਿਆ ਨਹੀਂ ਜਾਏਗਾ।
ਵਾਹ। ਵਾਹ ਵਾਹ।
ਧੰਨ guru ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ guru ਕੀ ਵਡਾਲੀ ਵਿਖੇ 1595 ਨੂੰ ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲਾ ਕੇ ਸਤਿਗੁਰੂ ਇਸ ਧਰਤੀ ਤੇ ਆਉਂਦੇ ਆ। ਬਾਲਕ ਦਾ ਜਨਮ ਹੋਇਆ। guru ਅਰਜਨ ਸਾਹਿਬ ਮਹਾਰਾਜ ਜੀ ਨੇ ਗਰੀਬਾਂ ਦੀਆਂ ਝੋਲੀਆਂ ਭਰ ਭਰ ਕੇ ਤੋਰਿਆ ਔਰ ਆਪਣੇ ਪੁੱਤਰ ਦੇ ਜਨਮ ਦੀ ਖੁਸ਼ੀ ਅੰਦਰ ਇੱਕ ਖੂਹ ਲਵਾਇਆ ਜਿਹਨੂੰ 6 ਮਾਲਾਂ ਚੱਲਦੀਆਂ।
ਆਹੋ।
ਉਸ ਗੁਰਦੁਆਰੇ ਦਾ ਨਾਂ ਛੇਹਰਟਾ ਸਾਹਿਬ ਹੈ। ਮੈਂ ਕਈ ਵਾਰਾਂ ਦਰਸ਼ਨ ਕਰਕੇ ਆਇਆ ਔਰ ਉੱਥੇ ਪੂਰਨਮਾਸੀ ਦਾ ਬਹੁਤ ਭਾਰੀ ਜੋੜ ਮੇਲਾ ਭਰਦਾ, ਨਿਆਸੀਆਂ ਦੇ ਉੱਥੇ ਆਸਾਂ ਪੂਰੀਆਂ ਹੁੰਦੀਆਂ। ਧੰਨ guru ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਆਗਮਨ ਹੋਇਆ। ਇਹਨਾਂ ਦੀ ਤਾਈ ਜਿਹੜੀ ਕਰਮੋ ਸੀ, ਜਦੋਂ ਉਹਨੂੰ ਪਤਾ ਲੱਗਾ ਉਹਦੀ ਹਿੱਕ ਉੱਤੇ ਸੱਪ ਲੇਟਿਆ, ਉਹਨੇ ਆਪਣੇ ਘਰ ਵਾਲੇ ਪ੍ਰਿਥੀ ਚੰਦ ਨੂੰ ਆਖਿਆ, ਤੇਰਾ ਬਚਨ ਝੂਠਾ ਤੇ ਬਾਬਾ ਬੁੱਢਾ ਸਾਹਿਬ ਦੇ ਵਰ ਪੂਰੇ ਹੋ ਗਏ। ਸ਼ਰੀਕਾਂ ਦੇ ਘਰ ਪੁੱਤ ਜੰਮ ਪਿਆ।
ਓਹੋ।
ਉਹਨੇ ਆਖਿਆ, ਜਿੰਨਾ ਚਿਰ ਤੂੰ ਬਾਲਕ ਨੂੰ ਮਰਵਾ ਨਾ ਦਿੰਦਾ, ਓਨਾ ਚਿਰ ਮੈਂ ਸੁੱਖ ਦਾ ਸਾਹ ਨਹੀਂ ਲੈਣਾ।
ਵਾਹਿਗੁਰੂ, ਓਹੋ।
ਸਕੀ ਤਾਈ ਤੇ ਸੋਚਾਂ ਮਨ ਵਿੱਚ ਕੀ ਲੈ ਕੇ ਬੈਠੀ ਆ।
ਵਾਹਿਗੁਰੂ।
ਪ੍ਰਿਥੀ ਚੰਦ ਨੇ ਆਖਿਆ, ਫਿਕਰ ਨਾ ਕਰ ਕਰਮੋ, ਬਾਲਕ ਨੇ ਜਨਮ ਹੀ ਲਿਆ ਨਾ, ਜਦੋਂ ਪਲੂਗਾ ਪਤਾ ਤਾਂ ਲੱਗੂਗਾ।
ਆਹੋ।
ਮੇਰੇ ਹੱਥ ਬੜੇ ਲੰਮੇ ਆ, ਜਦੋਂ ਮੇਰੇ ਕਾਬੂ ਆ ਗਿਆ ਫਿਰ ਦਵਾਈਆਂ ਨੇ ਕੰਮ ਨਹੀਂ ਕਰਨਾ। ਤੂੰ ਫਿਕਰ ਨਾ ਕਰ, ਮੈਂ ਇਹ ਕੰਮ ਸਿਰੇ ਨਹੀਂ ਚੜ੍ਹਨ ਦਿੰਦਾ। ਜਿਹੜਾ ਗੱਦੀ ਦਾ ਛੇਵਾਂ guru ਬਹਿਣਾ ਨਾ, ਉਹ ਆਪਣਾ ਪੁੱਤਰ ਮਿਹਰਬਾਨ ਹੀ ਬਵੇਗਾ। ਪ੍ਰਿਥੀ ਚੰਦ ਨੇ ਫਿਰ ਕੋਝੀਆਂ ਚਾਲਾਂ ਸ਼ੁਰੂ ਹੀ ਕੀਤੀਆਂ ਕਰਨੀਆਂ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਇੱਕ ਦਾਈ ਨੂੰ ਲਾਲਚ ਦਿੱਤਾ, ਉਹਨੂੰ 500 ਰੁਪਈਆ ਦਿੱਤਾ, ਤੂੰ ਬਾਲਕ ਨੂੰ ਖਿਡਾਉਣ ਜਾਨੀ ਆ, ਕੋਈ ਨਾ ਕੋਈ ਢੰਗ ਬਣਾ ਕੇ ਉਸ ਬਾਲਕ ਨੂੰ ਜਾਨੋਂ ਮਾਰ ਦੇ, ਬਾਕੀ ਦਾ ਕੰਮ ਮੈਂ ਆਪੇ ਸੰਭਾਲ ਲੂੰਗਾ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਉਸ ਦਾਈ ਨੇ ਆਪਣੀ ਛਾਤੀ ਨੂੰ ਜ਼ਹਿਰ ਲਾਇਆ। ਅਪਰਾਧੀ ਦੂਣਾ ਨਿਵੇਂ ਨਿਉ ਨਿਉ ਕੇ ਡੰਡੌਤਾਂ ਕਰਦੀ ਮਾਤਾ ਗੰਗਾ ਜੀ ਨੂੰ।
ਓਹੋ।
ਆਂਦੇ ਕੁੱਛੜ ਚੁੱਕ ਲਿਆ ਬਾਲਕ ਨੂੰ, ਬਾਹਰ ਲੈ ਗਈ। ਕਦੀ ਸੱਜਾ ਵੇਂਹਦੀ, ਕਦੀ ਖੱਬਾ ਵੇਂਹਦੀ, ਕਦੀ ਧਰਤੀ ਤੇ ਲੇਟ ਜਾਂਦੀ ਆ। ਜਦੋਂ ਅੱਖ ਬਚਾ ਕੇ ਬਾਲਕ guru ਹਰਗੋਬਿੰਦ ਪਾਤਸ਼ਾਹ ਦੇ ਆਪਣਾ ਸ਼ੀਰ ਪਾਉਣ ਲੱਗੀ ਆ ਮੁਖ ਵਿੱਚ, ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਸ ਦਾਈ ਦੇ ਪ੍ਰਾਣ ਹੀ ਖਿੱਚ ਲਏ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇਹ ਚਾਲ ਫੇਲ ਹੋ ਗਈ। ਇੱਕ ਬ੍ਰਾਹਮਣ ਸੀ ਜਿਹੜਾ guru ਮਹਾਰਾਜ ਨੇ ਰੋਜ਼ ਦਹੀਂ ਛਕਾਇਆ ਕਰਦਾ ਸੀ। ਪਿੱਛੇ ਬੱਚੇ ਨੂੰ ਖਿਡਾਉਣ ਵਾਸਤੇ ਖਡਾਵੇ ਰੱਖੇ ਜਾਂਦੇ ਸੀ।
ਇਹ ਬ੍ਰਾਹਮਣ ਰੋਜ਼ ਛੇਵੇਂ ਪਾਤਸ਼ਾਹ ਨੂੰ ਦਹੀਂ ਛਕਾਇਆ ਕਰਦਾ ਸੀ। ਇੱਕ ਦਿਨ ਪ੍ਰਿਥੀ ਨੇ ਘਰ ਵਿੱਚ ਬੁਲਾਇਆ, ਆਂਹਦਾ, "ਉਹ ਤੈਨੂੰ guru ਘਰੋਂ ਕੀ ਮਿਲਦਾ?" ਉਹਨੇ ਆਖਿਆ, "ਜੀ ਛਕਣ ਛਕਾਉਣ ਜੋਗੀ ਮਾਇਆ ਮਿਲ ਜਾਂਦੀ ਆ, ਗੁਜ਼ਾਰਾ ਬੁਜ਼ਾਰਾ ਚੱਲੀ ਜਾਂਦਾ।" ਆਹੋ। ਉਹਨੇ ਆਖਿਆ, "ਓ ਕਮਲਿਆ, ਕਿੰਨਾ ਚਿਰ ਨੌਕਰੀ ਕਰਦਾ ਰਹੇਂਗਾ?
ਆਹੋ।
ਕਿਤੇ ਵੱਡਿਆਂ ਨਾਲ ਜਰਾਨੇ ਪਾ ਕੇ ਵੇਖ, ਤੇਰੇ ਕੁਲਾਂ ਵਾਲੇ ਧੋਣੇ ਧੋ ਕੇ ਰੱਖ ਦੂੰਗਾ। ਉਹਨੇ ਆਖਿਆ, "ਗੱਲ ਕੀ ਆ?" ਉਹਨੇ ਆਖਿਆ, "ਗੱਲ ਬਾਅਦ ਦੱਸੂੰਗਾ, ਪਹਿਲਾਂ ਮੇਰੇ ਨਾਲ ਪ੍ਰਣ ਕਰ ਵੀ ਇਹ ਗੱਲ ਬਾਹਰ ਨਾ ਜ਼ਾਹਰ ਹੋਵੇ," ਕਿਉਂਕਿ ਵੱਡਾ ਪਾਪ ਕਰਾਉਣਾ ਸੀ। ਉਹਨੇ ਆਖਿਆ, "ਤੂੰ ਬਾਲਕ ਨੂੰ ਰੋਜ਼ ਦਹੀਂ ਛਕਾਉਣਾ, ਆ ਲੈ ਜ਼ਹਿਰ ਦੀ ਪੁੜੀ, ਜਦੋਂ ਦਹੀਂ ਛਕਾਏਂਗਾ, ਉਸ ਦਹੀਂ ਦੇ ਵਿੱਚ ਘੋਲ ਕੇ ਉਸ ਬਾਲਕ ਹਰਗੋਬਿੰਦ ਨੂੰ ਛਕਾ ਦੇ। ਮੇਰੀ ਦਿੱਲੀ ਦਰਬਾਰ ਤੱਕ ਪਹੁੰਚ ਆ, ਤੇਰੀ ਕੋਈ ਵਾ ਵੱਲੇ ਨਹੀਂ ਵੇਖ ਸਕਦਾ। ਮੋਹਰਾਂ ਤੇ ਜਗੀਰਾਂ ਲੈ ਲਈਂ ਅਣਮੁੱਲੀਆਂ, ਮਾਇਆ ਦੀਆਂ ਥੈਲੀਆਂ ਤੇਰੇ ਲਈ ਖੁੱਲ੍ਹੀਆਂ।
ਓਏ ਪੰਡਾਂ ਨਾਲ,
ਪੰਡਾਂ ਨਾਲ ਢੋ ਲਈਂ ਭਾਵੇਂ ਢੋਣੇ ਪੰਡਤਾ, ਪਾ ਦੇ ਰੋਣੇ ਪੰਡਤਾ।
ਹੱਸਦੇ ਘਰਾਂ 'ਚ ਰੋਣੇ ਪੰਡਤਾ।
ਗੱਦੀ guru ਗੱਦੀ ਮਿਲੂ ਜਦੋਂ ਮਿਹਰਬਾਨ ਨੂੰ, ਤੇ ਉਦੋਂ ਤੇਰੀ ਪੰਡਤਾ ਵਧਾ ਦੂੰ ਸ਼ਾਨ ਨੂੰ।
ਮਿਹਰਬਾਨ ਨੂੰ, ਵਧਾ ਦੂੰ ਸ਼ਾਨ ਨੂੰ।
ਤੇਰੇ ਕੀ ਮਰਬੇ ਉਹਨੇ ਖੋਹਣੇ ਪੰਡਤਾ, ਹੱਸਦੇ ਘਰਾਂ 'ਚ ਪਾ ਦੇ ਰੋਣੇ ਪੰਡਤਾ।
ਆਹਾ। ਰੋਣੇ ਪੰਡਤਾ।
ਲਾਲਚ ਦੇ ਰਿਹਾ ਪ੍ਰਿਥੀ ਚੰਦ ਉਸ ਬ੍ਰਾਹਮਣ ਨੂੰ। लालच बुरी बला है, इससे खुदा बचाए।
इससे खुदा बचाए।
ਮਨ ਲੋਭੀ, ਮਨ ਲਾਲਚੀ, ਮਨ ਚੰਚਲ, ਮਨ ਚੋਰ,
ਮਨ ਲਾਲਚੀ, ਆਹਾ। ਮਨ ਚੋਰ।
ਮਨ ਦੇ ਮਗਰ ਨਾ ਲੱਗੀਏ, ਪਲਕ ਪਲਕ ਮਨ ਹੋਰ।
ਪਲਕ ਮਨ ਹੋਰ।
ਇਹ ਮਨ ਦੀ ਅਵਸਥਾ ਹੈ, ਮਿੰਟ ਵਿੱਚ ਪੁੰਨੀ, ਆਹੋ, ਤੇ ਮਿੰਟ ਵਿੱਚ ਪਾਪੀ ਬਣ ਜਾਂਦਾ।
ਸੱਚ ਹੈ।
ਗੱਲ ਚੇਤੇ ਆ ਗਈ। ਆਂਹਦੇ ਕੋਈ ਬ੍ਰਾਹਮਣ ਕਾਸ਼ੀ ਪੜ੍ਹਨ ਗਿਆ ਤੇ 3 ਸਾਲ ਵਿੱਦਿਆ ਪੜ੍ਹ ਕੇ ਆਇਆ ਪਿੰਡ। ਜਦੋਂ ਪਿੰਡ ਪਹੁੰਚਿਆ ਨਾ, ਕਿਸੇ ਜੱਟ ਨੇ ਖੇਤਾਂ ਨੂੰ ਪਾਣੀ ਲਾਇਆ ਸੀ। ਉਹਨੇ ਆਖਿਆ, "ਪੰਡਤ ਜੀ, ਕਿੱਥੇ ਰਹਿੰਦੇ ਜੇ? ਤੁਹਾਡੇ ਕਦੀ ਦਰਸ਼ਨ ਹੀ ਨਹੀਂ ਹੋਏ।" ਉਹਨੇ ਆਖਿਆ, "ਕਾਸ਼ੀ ਤੋਂ ਵਿੱਦਿਆ ਪੜ੍ਹ ਕੇ ਆਇਆ, ਤੇਰੇ ਵਾਂਗੂੰ ਐਵੇਂ ਮੂਰਖ ਨਹੀਂ ਵੱਟਿਆਂ ਤੇ ਤੁਰਿਆ ਫਿਰਦਾ।" ਉਹਨੇ ਆਖਿਆ, "ਕਿੰਨੀ ਕੁ ਵਿੱਦਿਆ ਪੜ੍ਹ ਕੇ ਆਇਆ?" ਆਂਹਦਾ, "ਤੂੰ ਕੋਈ ਸਵਾਲ ਪਾ, ਮੈਂ ਤੇਰਾ ਤੁਰਤ ਜਵਾਬ ਦਊਂਗਾ ਉਸੇ ਵੇਲੇ। ਮੇਰੀ ਵਿੱਦਿਆ ਦਾ ਤੈਨੂੰ ਆਪੇ ਪਤਾ ਲੱਗ ਜਾਊਗਾ ਮੇਰੇ ਬੋਲਾਂ ਚੋਂ।" ਉਹਨੇ ਫਿਰ ਜੱਟ ਫਾਰਸਾ ਮਾਰਿਆ। ਉਹਨੇ ਆਖਿਆ, "ਪੰਡਤ ਜੀ, ਮੈਨੂੰ ਇਹ ਦੱਸੋ ਵੀ ਪਾਪ ਦਾ ਪਿਓ ਕੌਣ ਹੁੰਦਾ?"
ਉਹ ਪੰਡਤ ਸ਼ਸ਼ੋਪੰਜੇ 'ਚ ਪੈ ਗਿਆ, ਯਾਰ ਇਹੋ ਜਿਹਾ ਸਵਾਲ ਤੇ ਨਾ guru ਨੂੰ ਪੁੱਛਿਆ ਸੀ, ਨਾ ਉਹਨੇ ਮੈਨੂੰ ਦੱਸਿਆ ਸੀ ਵੀ ਪਾਪ ਦਾ ਪਿਓ ਕੌਣ ਹੁੰਦਾ। ਫੇਰ ਕਾਸ਼ੀ ਵਾਪਸ ਚਲੇ ਗਿਆ। ਆਪਣੇ ਉਸਤਾਦ ਨੂੰ ਕਹਿਣ ਲੱਗਾ, ਮਹਾਂਪੁਰਸ਼ੋ, ਤੁਹਾਡੀ ਇੰਨੀ ਸੇਵਾ ਕੀਤੀ, ਇੰਨੀਆਂ ਤੁਹਾਡੀਆਂ ਝਿੜਕਾਂ ਲਈਆਂ, 3 ਸਾਲ ਤੁਹਾਡੇ ਕੋਲ ਮੈਂ ਲਾਏ ਤੇ ਗਿਆਨ ਤੋਂ ਫਿਰ ਮੈਂ ਅਧੂਰਾ ਰਹਿ ਗਿਆ। ਉਹਨੇ ਆਖਿਆ, ਕਿਉਂ? ਉਹਨੇ ਆਖਿਆ, ਮੈਨੂੰ ਤੇ ਸਿੱਧੇ ਜਿਹੇ ਜੱਟ ਨੇ ਨਹੀਂ ਪਿੰਡ 'ਚ ਵੜਨ ਦਿੱਤਾ। ਆਂਦਾ, ਕਿਉਂ? ਉਹਨੇ ਆਂਦਾ, ਸਵਾਲ ਹੀ ਇਹੋ ਜਿਹਾ ਪਾਇਆ, ਮੈਨੂੰ ਉਹਨੇ ਨਿਰੁੱਤਰ ਕਰਤਾ। ਉਹਨੇ ਆਖਿਆ, ਕੀ ਸਵਾਲ ਪਾਇਆ? ਉਹਨੇ ਆਖਿਆ, ਸਵਾਲ ਪਾਇਆ ਵੀ ਪਾਪ ਦਾ ਪਿਓ ਕੌਣ ਹੁੰਦਾ, ਤੇ ਮੈਨੂੰ ਅੱਗਿਓਂ ਜਵਾਬ ਨਹੀਂ ਆਇਆ। ਉਹਨੇ ਆਖਿਆ, ਬੇਟਾ, ਸਾਰੀਆਂ ਗੱਲਾਂ ਉਸਤਾਦ ਨਹੀਂ ਦੱਸਦਾ ਹੁੰਦਾ, ਕੋਈ ਇੱਕ ਅੱਧੀ ਆਪਣੇ ਕੋਲ ਵੀ ਰੱਖ ਲੈਂਦਾ ਵੀ ਚੇਲੇ ਨੂੰ ਕਿਤੇ ਕੋਈ ਮਾਣ ਨਾ ਆ ਜੇ। ਆਂਦਾ, ਤੇਰੇ ਸਵਾਲ ਦਾ ਜਵਾਬ ਫਲਾਣੇ ਫਲਾਣੇ ਚੁਬਾਰੇ 'ਚ ਵੇਸਵਾ ਰਹਿੰਦੀ ਆ, ਉਹਦੇ ਕੋਲ ਮਿਲੇਗਾ। ਆਪਣੇ ਉਸਤਾਦ ਦੇ ਦੱਸੇ ਟਿਕਾਣੇ ਤੇ ਚਲੇ ਗਿਆ। ਜਦੋਂ ਪੌੜੀਆਂ ਤਾਂਹ ਚੜ੍ਹਨ ਲੱਗਾ, ਉਸ ਵੇਸਵਾ ਨੇ ਉਹਦਾ ਲਿਬਾਸ ਵੇਖਿਆ। ਉਹਨੇ ਆਖਿਆ, ਪੰਡਤ ਜੀ, ਜਿਹੜੀ ਮੰਜ਼ਿਲ ਨੂੰ ਤੁਸੀਂ ਵਧ ਰਹੇ ਜੇ, ਇਹ ਮਾਰਗ ਤੁਹਾਡਾ ਨਹੀਂ, ਇਹ ਮੰਜ਼ਿਲ ਤੁਹਾਡੀ ਨਹੀਂ।
ਆਹਾ ਆਹਾ,
ਉਹਨੇ ਆਖਿਆ, ਬੇਟੀ, ਮੈਂ ਕਿਸੇ ਮੰਦੀ ਵਾਸ਼ਨਾ ਨਾਲ ਨਹੀਂ ਆ ਰਿਹਾ, ਮੈਂ ਤੇ ਤੇਰੇ ਕੋਲ ਆਪਣੇ ਸਵਾਲ ਦਾ ਜਵਾਬ ਲੈਣ ਵਾਸਤੇ ਆ ਰਿਹਾ। ਉਹਨੇ ਆਖਿਆ, ਫਿਰ ਚੜ੍ਹ ਆਓ ਪੌੜੀਆਂ। ਪੰਡਤ ਜੀ ਜਦੋਂ ਪੌੜੀਆਂ ਚੜ੍ਹੇ, ਉਹਨੇ ਆਖਿਆ, ਪੰਡਤ ਜੀ, ਤੁਹਾਡਾ ਕੀ ਸਵਾਲ ਆ? ਉਹਨੇ ਆਖਿਆ, ਪੁੱਤਰੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਪਾਪ ਦਾ ਪਿਓ ਕੌਣ ਹੁੰਦਾ? ਉਹਨੇ ਆਖਿਆ, ਪੰਡਤ ਜੀ, ਤੁਹਾਡੇ ਸਵਾਲ ਦਾ ਜਵਾਬ ਤੇ ਤੁਹਾਨੂੰ ਖਰਾ ਮਿਲ ਜੇਗਾ, ਪਰ ਇਹਦੇ ਵਾਸਤੇ ਤੁਹਾਨੂੰ ਕੋਈ ਮੇਰੀ ਵੀ ਗੱਲ ਮੰਨਣੀ ਪੈਣੀ ਹੈ। ਉਹਨੇ ਆਖਿਆ, ਜੋ ਕਹੇਂਗੀ ਉਹ ਮੰਨੂਗਾ, ਜੋ ਕਹੇਂਗੀ ਉਹ ਹੀ ਕਰੂੰਗਾ। ਉਹਨੇ ਆਖਿਆ, ਫਿਰ ਤੈਨੂੰ ਮੇਰੇ ਘਰੋਂ ਪ੍ਰਸ਼ਾਦਾ ਛਕਣਾ ਪੈਣਾ ਈ। ਉਹਨੇ ਆਖਿਆ, ਨਾ ਨਾ ਨਾ, ਤੇਰਾ ਭਲਾ ਹੋਵੇ, ਤੇਰੇ ਘਰੋਂ ਪ੍ਰਸ਼ਾਦਾ? ਉਹ ਮੈਂ ਉੱਚੀ ਸੁੱਚੀ ਕੁੱਲ ਦਾ ਬ੍ਰਾਹਮਣ, ਬੇਅੰਤ ਸ਼ਲੋਕ ਮੈਨੂੰ ਯਾਦ, ਮੈਂ ਐਡਾ ਵਿਦਵਾਨ, ਤੇ ਤੂੰ ਪਾਪ ਵਿਹਾਜਣ ਵਾਲੀ, ਤੇ ਤੇਰੇ ਘਰੋਂ ਮੈਂ ਪ੍ਰਸ਼ਾਦਾ ਛਕ ਕੇ ਆਪਣੀਆਂ ਕੁਲਾਂ ਕਲੰਕਿਤ ਕਰਨੀਆਂ, ਇਹ ਨਹੀਂ ਹੋ ਸਕਦਾ। ਉਹਨੇ ਆਖਿਆ, ਪੰਡਤ ਜੀ, ਫਿਰ ਪੌੜੀਆਂ ਉਤਰਦੇ ਨਜ਼ਰ ਆਓ। ਜਦੋਂ ਪੰਡਤ ਪੌੜੀਆਂ ਉਤਰਨ ਲੱਗਾ ਨਾ, ਉਸ ਵੇਸਵਾ ਨੇ ਆਖਿਆ, ਪੰਡਤ ਜੀ, ਜਿਹੜਾ ਮੈਂ ਪ੍ਰਸ਼ਾਦਾ ਤੁਹਾਨੂੰ ਛਕਾਉਣਾ ਨਾ, ਉਹ ਥਾਲੀ ਸੋਨੇ ਦੀ ਆ, ਕੌਲੀ ਵੀ ਸੋਨੇ ਦੀ ਆ, ਗਲਾਸ ਵੀ ਸੋਨੇ ਦਾ ਤੇ ਚਿਮਚਾ ਵੀ ਸੋਨੇ ਦਾ ਵਾ। ਤੇ ਮੇਰਾ ਸੁਭਾਅ ਆ ਵੀ ਜਿਹੜੇ ਜਜਮਾਨ ਨੂੰ ਮੈਂ ਪ੍ਰਸ਼ਾਦਾ ਛਕਾਵਾਂ ਨਾ, ਉਹਨੂੰ ਭਾਂਡੇ ਮੈਂ ਨਾਲ ਹੀ ਦੇ ਦਿੰਦੀ ਆ। ਪੰਡਤ ਦੇ ਦਿਮਾਗ ਨੇ ਚੱਕਰ ਖਾਧਾ। ਉਹਨੇ ਆਖਿਆ, ਕਰਮਾਂ ਵਾਲੀਏ, ਜੋ ਕੁਝ ਬਣਿਆ ਫਟਾਫਟ ਪਾ ਕੇ ਲੈ ਆ।
ਵਾਹਿਗੁਰੂ।
ਜਦੋਂ ਉਹਨੇ ਪ੍ਰਸਾਦਾ ਪਲੋਸ ਕੇ ਪੰਡਤ ਦੇ ਅਗਾੜੀ ਰੱਖਿਆ, ਤੇ ਕਹਿਣ ਲੱਗੀ, ਪੰਡਤ ਜੀ, ਤੁਸੀਂ ਏਡੀ ਉੱਚੀ ਸੁੱਚੀ ਕੁੱਲ ਦੇ ਬ੍ਰਾਹਮਣ, ਤੁਸੀਂ ਇੰਨੀ ਪਵਿੱਤਰ ਆਤਮਾ, ਤੇ ਮੈਂ ਸਾਰੀ ਉਮਰ ਪਾਪ ਵਿਹਾਜਣ ਵਾਲੀ, ਤੇ ਇੱਕ ਬੁਰਕੀ ਆਪਣੇ ਪਵਿੱਤਰ ਹੱਥਾਂ ਨਾਲ ਮੈਨੂੰ ਵੀ ਤੋੜ ਕੇ ਦੇ ਦਿਓ ਤੇ ਮੇਰਾ ਵੀ ਜੀਵਨ ਸਫਲਾ ਹੋ ਜੇ। ਜਦੋਂ ਇੱਧਰ ਉੱਧਰ ਵੇਖ ਕੇ ਬੁਰਕੀ ਤੋੜ ਕੇ ਉਹਨੂੰ ਦੇਣ ਲੱਗਾ ਨਾ, ਉਹਨੇ ਵੱਟ ਕੇ ਬੂਥੇ ਤੇ ਚਪੇੜ ਮਾਰੀ ਤੇ ਅੱਗੇ ਉਹ ਥਾਲੀ ਖਿੱਚ ਲਈ। ਉਹਨੇ ਆਖਿਆ, ਪਤਾ ਲੱਗ ਗਿਆ ਪਾਪ ਦਾ ਪਿਓ ਕੌਣ ਹੁੰਦਾ?
ਆਹੋ,
ਆਂਦਾ, ਲੱਗ ਗਿਆ, ਪਾਪ ਦਾ ਪਿਓ ਤੇ ਲੋਭ ਹੁੰਦਾ।
ਸੱਚ ਹੈ।
ਮਹਾਰਾਜ ਸਾਨੂੰ ਪਾਤਸ਼ਾਹ ਬਾਣੀ 'ਚ ਇੱਕ ਇੱਕ ਪੰਕਤੀ ਵਿੱਚ ਗਿਆਨ ਦਿੰਦੇ, ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੀ, ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ।
ਅੰਧਿਓ ਦੁੱਖ ਭਾਰੀ। ਆਹਾ
ਹੁਣ ਮਾਇਆ ਨੂੰ ਦੰਤ ਨਾ ਹੁੰਦੇ।
ਆਹਾ।
guru ਅਮਰਦਾਸ ਜੀ ਕਹਿੰਦੇ ਵੀ ਦੰਦਾਂ ਤੋਂ ਬਿਨਾਂ ਇਹਨੇ ਜੱਗ ਨੂੰ ਖਾ ਲਿਆ। ਖਾਧਾ ਕਿਹਨਾਂ ਨੂੰ? ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ, ਬਿਨ ਨਾਵੇ ਜਗ ਕਮਲਾ ਫਿਰੇ।
ਗੁਰਮੁਖ ਉਬਰੇ ਜਿਨੀ ਬਿਨ ਨਾਮੈ ਕਮਲਾ ਫਿਰੈ।
ਗੁਰਮੁਖ ਨਦਰੀ ਆਇਆ, ਧੰਦਾ ਕਰਦਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਗਵਾਇਆ।
ਧੰਦਾ ਕਰਦਿਆਂ ਸੁਖ ਦਾਤਾ ਮਨ ਨਾ ਵਸਾਇਆ।
ਜਿੰਨੇ ਅਸੀਂ ਸੁੱਖ ਦੇ ਸਾਧਨ ਕਰ ਰਹੇ, ਇਕੱਠੇ ਕਰ ਰਹੇ ਹਨ, ਸਿੱਖੋ ਰਹਿ ਸਭ ਦੇ ਇੱਥੇ ਜਾਣੇ ਆ।
ਆਹਾ
ਤੇ ਮੜੀਆਂ ਵੀ ਕਿਸੇ ਅਮੀਰ ਦੀਆਂ ਕੋਈ ਬਹੁਤੀਆਂ ਵਧੀਆ ਨਹੀਂ ਬਣੀਆਂ ਹੁੰਦੀਆਂ ਤੇ ਗਰੀਬ ਦੀਆਂ ਘਟੀਆਂ ਨਹੀਂ ਹੁੰਦੀਆਂ, ਕਿਉਂਕਿ ਸੁਆਹ ਤੇ ਸਾਰੀ ਚੁੱਕ ਕੇ ਨਹਿਰ ਸੁੱਟ ਦੇਣੀ ਆ, ਉੱਥੇ ਜਾ ਕੇ ਸਾਰੇ ਹੀ ਖੱਪੇ ਮਿਲ ਜਾਣੇ ਆ, ਅਮੀਰ ਗਰੀਬ ਇੱਕੋ ਹੋ ਜਾਣਾ। ਜੇ ਕੋਈ ਸਾਡੇ ਕੋਲ ਜ਼ਿੰਦਗੀ ਵਿੱਚ ਚੰਗਾ ਕੰਮ ਹੁੰਦਾ ਨਾ, ਉਹ ਸਾਨੂੰ ਕਰ ਲੈਣਾ ਚਾਹੀਦਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਪੁੱਤਰ ਹਰਗੋਬਿੰਦ ਨੂੰ ਉਹ ਪਾਪੀ ਕਿੱਥੇ ਦਹੀਂ ਛਕਾਉਂਦਾ ਸੀ, ਪਿਆਰ ਦੇ ਨਾਲ ਸੇਵਾ ਕਰਦਾ ਸੀ, ਤੇ ਅੱਜ ਪ੍ਰਿਥੀ ਚੰਦ ਦੇ ਆਖੇ ਲਾ ਕੇ ਲਾਲਚ ਵਿੱਚ ਆ ਕੇ ਜ਼ਹਿਰ ਦੀ ਪੁੜੀ ਲੈ ਲਈ ਹੈ। guru ਕੇ ਮਹਿਲਾਂ ਵਿੱਚ ਚਲੇ ਗਿਆ। ਆਂਦੇ ਉਸਨੇ ਚਾਟੀ ਵਿੱਚੋਂ ਦਹੀਂ ਪਾਇਆ ਤੇ ਜ਼ਹਿਰ ਦੀ ਪੁੜੀ ਵਿੱਚ ਘੋਲੀ ਜਾ ਰਿਹਾ। ਬਾਲਕ ਨੂੰ ਚੁੱਕ ਕੇ ਉੱਤੇ ਚਬਾਰੇ 'ਚ ਲੈ ਜਾਂਦਾ। ਪਾਪੀ ਮਨ ਸੋਚਦਾ ਵੀ ਜੇ ਨਾ ਖਾਧਾ ਤੇ ਫਿਰ ਕੀ ਕਰੇਗਾ?
ਆਹਾ।
ਤੇ ਮਨ ਹੰਗੂਰਾ ਦਿੰਦਾ ਵੀ ਤੇਰੇ ਨਾਲੋਂ ਕਿਹੜਾ ਤਕੜਾ, ਦੋਵਾਂ ਹੱਥਾਂ ਨਾਲ ਇੱਕ ਹੱਥ ਨਾਲ ਦੋਵੇਂ ਹੱਥ ਫੜ ਲਈ, ਮੂੰਹ 'ਚ ਢਾਹ ਕੇ ਪਾ ਦੀ, ਤੇਰਾ ਕੰਮ ਹੋ ਜਾਣਾ, ਅਗਲਾ ਕੰਮ ਪ੍ਰਿਥੀ ਚੰਦ ਨੇ ਸੰਭਾਲ ਲੈਣਾ।
ਵਾਹਿਗੁਰੂ।
ਆਂਦੇ ਜਿਸ ਵੇਲੇ ਬਾਲਕ ਹਰਗੋਬਿੰਦ ਨੂੰ ਉਹ ਬਾਹਮਣ ਜ਼ੋਰਾ ਜਬਰੀ ਦਹੀਂ ਛਕਾਉਣ ਲੱਗਾ, ਆਂਦੇ ਛੋਟੀ ਅਵਸਥਾ ਵਿੱਚ ਬਾਲਕ ਹਰਗੋਬਿੰਦ ਮਾਂ ਮਾਂ ਕਹਿ ਕੇ ਆਵਾਜ਼ ਮਾਰੀ। ਮਾਤਾ ਗੰਗਾ ਜੀ ਦੇ ਕੰਨਾਂ ਵਿੱਚ ਆਵਾਜ਼ ਪਈ। guru ਅਰਜਨ ਸਾਹਿਬ ਜੀ ਨੇ ਸੇਵਾਦਾਰ ਨੂੰ ਉੱਤੇ ਘੱਲਿਆ, ਬ੍ਰਾਹਮਣ ਨੂੰ ਥੱਲੇ ਬੁਲਾਇਆ।
ਪੰਡਤ ਜੀ, ਅੱਜ ਬਾਲਕ ਰੋਂਦੇ ਕਿਉਂ? ਆਂਦਾ, ਮਹਾਰਾਜ, ਅੱਜ ਖਹਿੜਾ ਜਿਹਾ ਕਰੀ ਜਾਂਦੇ ਆ, ਅੱਜ ਦਹੀਂ ਨਹੀਂ ਛਕਦੇ। ਮਹਾਰਾਜ ਕਹਿਣ ਲੱਗੇ, ਲਿਆਓ ਦਹੀਂ, ਅਸੀਂ ਛਕਾ ਦਿੰਦੇ ਆ। ਮਹਾਰਾਜ ਸਭ ਕੁਝ ਜਾਣਦੇ ਸੀ, ਪਰ ਉਸ ਪਾਪੀ ਦਾ ਉਹ ਜਿਹੜੀ ਚਤਰਾਈ ਕਰ ਰਿਹਾ ਸੀ, ਉਹ ਵੇਖਣਾ ਚਾਹੁੰਦੇ ਸੀ। ਮਹਾਰਾਜ ਕਹਿਣ ਲੱਗੇ, ਪੰਡਤ ਜੀ, ਸਾਨੂੰ ਇਉਂ ਲੱਗਦਾ ਵੀ ਅੱਜ ਰੰਗ ਦਹੀਂ ਦਾ ਕੋਈ ਤਬਦੀਲ ਜਿਹਾ ਜਾਪਦਾ। ਜਦੋਂ ਮਹਾਰਾਜ ਨੇ ਆਪਣੇ ਹੱਥਾਂ ਦੇ ਨਾਲ ਛੰਨਾ ਬਾਲਕ ਦੇ ਅਗਾੜੀ ਕੀਤਾ ਨਾ, ਤੇ ਬਾਲਕ ਨੇ ਛੋਟੇ ਛੋਟੇ ਹੱਥਾਂ ਨਾਲ ਪਿਛਾਂਹ ਨੂੰ ਕਰਤਾ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਪੰਡਤ ਜੀ, ਇਹਨਾਂ ਸਾਡੀ ਕਦੀ ਕਹਿਣੀ ਨਹੀਂ ਸੀ ਮੋੜੀ, ਅੱਜ ਬਾਲਕ ਦਹੀਂ ਕਿਉਂ ਨਹੀਂ ਖਾਂਦੇ? ਮਹਾਰਾਜ ਪਤਾ ਨਹੀਂ ਖਹਿੜਾ ਜਿਹਾ ਕਰੀ ਜਾਂਦੇ ਆ। ਮਹਾਰਾਜ ਕਹਿਣ ਲੱਗੇ ਵੀ ਰੰਗ ਅੱਜ ਦਹੀਂ ਦਾ ਅੱਗੇ ਨਾਲੋਂ ਤਬਦੀਲ ਜਿਹਾ ਕੋਈ ਲੱਗਦਾ। ਆਂਦਾ, ਮਹਾਰਾਜ, ਮੈਂ ਤੇ ਉਸੇ ਚਾਟੀ ਚੋਂ ਪਾਇਆ ਜਿਹੜੀ ਜੋ ਰੋਜ਼ ਪਾਉਣਾ, ਮੈਨੂੰ ਨਹੀਂ ਪਤਾ। ਮਹਾਰਾਜ ਪੁੱਛ ਰਹੇ ਆ, ਪੰਡਤ ਆਪਣੀ ਸਫਾਈ 'ਚ ਕੀ ਕੁਝ ਕਹਿ ਰਿਹਾ। ਇੱਕ ਪਾਸੇ ਪੰਡਤ ਆਪਣੀ ਸਫਾਈ ਦੇ ਰਿਹਾ, ਦੂਜੇ ਪਾਸੇ ਤਖਤਾਂ ਤਾਜਾਂ ਦੇ ਮਾਲਕ ਅੰਤਰਜਾਮੀ guru ਹਰਗੋਬਿੰਦ guru ਅਰਜਨ ਸਾਹਿਬ ਮਹਾਰਾਜ ਜੀ ਪੰਡਤ ਨੂੰ ਪੁੱਛ ਰਹੇ ਆ। ਮਹਾਰਾਜ ਦੇ ਪਲੰਘੇ ਦੇ ਥੱਲੇ ਰਿਹਾ ਕਰਦਾ ਸੀ। ਕਿੱਡਾ ਕਰਮਾਂ ਵਾਲਾ ਕੁੱਤਾ ਹੋਏਗਾ ਜਿਹੜਾ ਰੋਜ਼ guru ਦੇ ਦਰਸ਼ਨ ਕਰਦਾ ਹੋਏਗਾ।
ਆਹਾ
ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕੂਕਰ ਨੂੰ ਬੁਲਾਇਆ, ਆਵਾਜ਼ ਮਾਰੀ। ਆਪਾਂ ਇੱਕ ਕੁੱਤੇ ਵਾਸਤੇ ਭਾਂਡਾ ਅੱਡ ਅੱਡ ਲਾਇਆ ਹੁੰਦਾ ਨਾ, ਜੇ ਤੇ ਲੱਸੀ, ਦੁੱਧ, ਦਹੀਂ ਆਪਾਂ ਪਾਉਨੇ ਆ।
ਆਹ ਵਾਹਿਗੁਰੂ
ਮਹਾਰਾਜ ਨੇ ਵੀ ਉਸ ਭਾਂਡੇ ਵਿੱਚ, ਕੁੱਤੇ ਦੇ ਭਾਂਡੇ ਵਿੱਚੋਂ ਛੰਨਾ ਦਹੀਂ ਵਾਲਾ ਲੁੱਦ ਦਿੱਤਾ ਤੇ ਆਖਿਆ, ਕੂਕਰਾ, ਇਸ ਦਹੀਂ ਨੂੰ ਖਾ ਜਾ। ਜਦੋਂ ਕੂਕਰ ਨੇ ਉਸ ਦਹੀਂ ਨੂੰ ਸੁੰਘਿਆ, ਸਿੱਖੋ, ਨੇ ਕੰਨ ਫੜਕ ਦਿੱਤੇ।
ਵਾਹਿਗੁਰੂ।
ਉਹਦੀਆਂ ਅੱਖਾਂ ਦੇ ਵਿੱਚੋਂ ਜਾਰ ਜਾਰ ਨੀਰ ਜਾਣ ਲੱਗਾ। ਮਹਾਰਾਜ, ਇਸ ਦਹੀਂ ਮੇਰੇ ਖਾਣ ਵਾਲਾ ਨਹੀਂਗਾ। ਸਿੱਖੋ, ਜਿਸ ਤਰ੍ਹਾਂ ਬੰਦਾ ਗਿਆਨ ਵਿੱਚ ਸੁਤੰਤਰ ਹੈ ਨਾ, ਕਿਹੜੀ ਚੀਜ਼ ਛੱਡਣੀ, ਕਿਹੜੀ ਖਾਣੀ ਆ, ਕਿਹੜੀ ਬਹੀ ਆ, ਕਿਹੜੀ ਤਾਜੀ, ਬੰਦੇ ਨੂੰ ਗਿਆਨ ਆ ਨਾ। ਜਿਹੜਾ ਜਾਨਵਰ ਆ, ਉਹਨੂੰ ਪਰਮੇਸ਼ਰ ਵੱਲੋਂ ਪ੍ਰਕਿਰਤਿਕ ਗਿਆਨ ਵਾ। ਤੁਸੀਂ ਭੰਗ ਦਾ ਬਾਗ ਲਾ ਦਿਓ, ਭੰਗ ਦੇ ਬਾਗ ਵਿੱਚ ਘੋੜੇ, ਬੱਕਰੀਆਂ, ਘੋੜੇ, ਮੱਝਾਂ, ਗਾਵਾਂ ਛੱਡ ਦਿਓ, ਉਹ ਕਦੇ ਭੰਗ ਨਹੀਂ ਖਾਣਗੇ।
ਆਹਾ ਵਾਹਿਗੁਰੂ।
ਤੁਸੀਂ ਬਾਂਦਰ ਦੇ ਅਗਾੜੀ ਜ਼ਹਿਰ ਪਾ ਕੇ ਰੱਖ ਦਿਓ, ਬਾਂਦਰ ਕਦੇ ਵੀ ਜ਼ਹਿਰ ਨਹੀਂ ਖਾਏਗਾ, ਸੁੰਘ ਕੇ ਦੱਸ ਦੇਗਾ।
ਆਹ
ਇਸ ਤਰ੍ਹਾਂ ਕੁੱਤੇ ਦੀ ਵੀ ਇੱਕ ਹੈਬਿਟ ਹੈ।
ਆਹਾ।
ਜਦੋਂ ਕੁੱਤੇ ਨੇ ਉਹ ਦਹੀਂ ਸੁੰਘਿਆ, ਕੰਨ ਫੜਕ ਤੇ ਜਾਰ ਜਾਰ ਰੋਣ ਲੱਗਾ, ਮਹਾਰਾਜ, ਇਹਦੇ ਵਿੱਚ ਪਾਪੀ ਨੇ ਜ਼ਹਿਰ ਮਿਲਾਇਆ, ਮਹਾਰਾਜ, ਜੇ ਮੈਂ ਖਾ ਲਿਆ, ਮੈਂ ਤੇ ਇੱਕ ਪਲ ਵੀ ਨਹੀਂ ਜੀਣਾ। ਮਹਾਰਾਜ ਕਹਿਣ ਲੱਗੇ, ਤੂੰ ਸਾਡਾ ਬਚਨ ਮੰਨ ਲਾ। ਇਹ ਕਵੀ ਦੇ ਖਿਆਲ ਆ। ਕੂਕਰ ਕਹਿੰਦਾ, ਮਹਾਰਾਜ, ਤੁਹਾਡੇ ਰੋਜ਼ ਮੈਨੂੰ ਦਰਸ਼ਨ ਹੁੰਦੇ ਆ, ਮੈਨੂੰ ਤੁਹਾਡੇ ਦਰਸ਼ਨ ਦਿਦਾਰੇ ਕਦੋਂ ਹੋਣਗੇ? ਮਹਾਰਾਜ ਕਹਿਣ ਲੱਗੇ, ਕੂਕਰਾ, ਤੂੰ ਸਾਡਾ ਬਚਨ ਮੰਨ ਲਾ, ਤੈਨੂੰ ਅਸੀਂ ਨਰਕਾਂ ਵਿੱਚ ਨਹੀਂ ਜਾਣ ਦੇਵਾਂਗੇ।